ਇੱਕੀ ਫਰਵਰੀ ਨੂੰ ਖਨੌਰੀ ਬਾਰਡਰ ਦੇ ਉੱਤੇ ਇੱਕ ਕਿਸਾਨ ਨੌਜਵਾਨ ਸ਼ੁਭਕਰਨ ਸਿੰਘ ਸ਼ਹੀਦ ਹੁੰਦਾ ਹੈ, ਉਸ ਦੇ ਗੋਲੀ ਲੱਗਦੀ ਹੈ, ਜਿਸ ਨੂੰ ਅਜੇ ਤੱਕ ਰਬੜ ਦੀ ਗੋਲੀ ਕਿਹਾ ਜਾ ਰਿਹਾ ਸੀ। ਆਖਿਰਕਾਰ Post+mortem ਦੀ ਰਿਪੋਰਟ ਸਾਹਮਣੇ ਆ ਗਈ ਤੇ ਉਹ Post+mortem ਦੀ ਰਿਪੋਰਟ ਸੂਤਰਾਂ ਮੁਤਾਬਕ ਇਹ ਕਹਿੰਦੀ ਹੈ ਕਿ ਸ਼ੁਭਕਰਨ ਸਿੰਘ ਦੇ ਬਾਰਾਂ ਬੋਰ ਦੀ ਗੋਲੀ ਦਾ ਬਰਸਟ ਲੱਗਿਆ ਸੀ, ਬਾਰਾਂ ਬੋਰ ਦਾ ਬਰਸਟ ਉਹਦੇ ਲੱਗਿਆ ਸੀ, ਉਹਦੀ ਧੌਣ ਦੇ ਵਿੱਚ ਗੋਲੀ ਲੱਗੀ ਸੀ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ ਹੈ। ਸੂਤਰਾਂ ਮੁਤਾਬਕ ਇਹ ਖਬਰ ਸਾਹਮਣੇ ਆ ਰਹੀ ਹੈ। ਸੂਤਰਾਂ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਫਿਲਹਾਲ ਜਿਹੜੀ ਰਿਪੋਰਟ ਹੈ ਉਹ ਜਨਤਕ ਤੌਰ ਦੇ ਉੱਤੇ ਸਾਹਮਣੇ ਪੇਸ਼ ਨਹੀਂ ਕੀਤੀ ਗਈ, ਪਰ ਸ਼ੁਭਕਰਨ ਸਿੰਘ ਦਾ Post+mortem ਜਿਹੜਾ ਹੈ ਉਹ ਉਨੱਤੀ ਫਰਵਰੀ ਨੂੰ ਹੋ ਜਾਂਦਾ ਹੈ। ਫਰਵਰੀ ਮਹੀਨੇ ਦੀ ਆਖਰੀ ਤਰੀਕ ਨੂੰ ਸ਼ੁਭਕਰਨ ਦਾ Post+mortem ਕਰ ਦਿੱਤਾ ਜਾਂਦਾ ਹੈ ਔਰ ਉਸ ਦੀ ਰਿਪੋਰਟ ਜਿਹੜੀ ਹੈ ਹੁਣ ਬਾਹਰ ਆ ਗਈ ਹੈ। ਫਿਲਹਾਲ ਜਨਤਕ ਤੌਰ ਦੇ ਉੱਤੇ ਪਬਲਿਕ ਡੋਮੇਨ ਦੇ ਵਿੱਚ ਸਾਂਝੀ ਨਹੀਂ ਕੀਤੀ ਗਈ, ਪਰ ਸ਼ੁਭਕਰਨ ਸਿੰਘ ਦੀ ਰਿਪੋਰਟ ਜਿਹੜੀ ਹੈ ਉਹ ਆ ਚੁੱਕੀ ਹੈ ਤੇ ਉਸ ਰਿਪੋਰਟ ਦੇ ਵਿੱਚ ਸੂਤਰਾਂ ਮੁਤਾਬਕ ਕੁਝ ਖੁਲਾਸੇ ਹੋਏ ਨੇ। ਸਭ ਤੋਂ ਪਹਿਲੀ ਗੱਲ, ਸੂਤਰਾਂ ਮੁਤਾਬਕ ਇਹ ਖੁਲਾਸਾ ਕੀਤਾ ਗਿਆ ਕਿ ਸ਼ੁਭਕਰਨ ਸਿੰਘ ਦੀ ਮੌਤ ਜਿਹੜੀ ਹੈ ਉਹ ਫੌਰੀ ਤੌਰ ਦੇ ਉੱਤੇ ਹੋ ਚੁੱਕੀ ਸੀ ਜਦੋਂ ਉਸ ਨੂੰ ਗੋਲੀ ਲੱਗਦੀ ਹੈ। ਦੂਜੀ ਗੱਲ, ਸ਼ੁਭਕਰਨ ਸਿੰਘ ਨੂੰ ਬਾਰਾਂ ਬੋਰ ਦੀ ਗੋਲੀ ਲੱਗੀ ਹੈ, ਯਾਨੀ ਕਿ ਉਹਦੇ ਉੱਤੇ ਬਾਰਾਂ ਬੋਰ ਦੀ ਗੋਲੀ ਚਲਾਈ ਗਈ ਹੈ। ਜਿਹੜੀ ਗੱਲ, ਜਿਹੜਾ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਸ਼ੁਭਕਰਨ ਸਿੰਘ ਦੇ ਰਬੜ ਦੀ ਗੋਲੀ ਲੱਗੀ ਹੈ, ਕਿਉਂਕਿ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਣ ਵਾਸਤੇ ਪਹਿਲੇ ਦਿਨ ਤੋਂ ਹੀ ਰਬੜ ਦੀਆਂ ਤੇਜ਼ ਗੋਲੀਆਂ ਮਾਰੀਆਂ ਜਾ ਰਹੀਆਂ ਸਨ, ਜਿਸ ਦੇ ਨਾਲ ਕਿਸਾਨਾਂ ਦੇ ਭਾਰੀ ਨੁਕਸਾਨ ਹੋ ਰਿਹਾ ਸੀ, ਕਿਸਾਨਾਂ ਦੇ ਫੱਟ ਲੱਗ ਰਹੇ ਸੀ, ਇੰਨੇ ਡੂੰਘੇ ਫੱਟ ਲੱਗ ਰਹੇ ਸੀ, ਭਾਵੇਂ ਕਿ ਉਹ ਵੀ ਚਲਾਉਣਾ ਗਲਤ ਸੀ, ਪਰ ਕਿਸਾਨਾਂ ਦੇ ਉੱਤੇ ਉਹ ਵੀ ਦਾਗੀਆਂ ਗਈਆਂ ਸਨ। ਉਹੀ ਕਿਹਾ ਜਾ ਰਿਹਾ ਸੀ ਕਿ ਸ਼ੁਭਕਰਨ ਸਿੰਘ ਦੇ ਉਹੀ ਗੋਲੀ ਲੱਗੀ ਸੀ, ਜਿਸ ਦੇ ਨਾਲ ਸ਼ੁਭਕਰਨ ਸਿੰਘ ਦੀ ਮੌਤ ਹੋ ਗਈ ਹੈ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਸੂਤਰਾਂ ਮੁਤਾਬਕ ਇਹ ਕਿਹਾ ਜਾ ਰਿਹਾ ਕਿ ਉਸ ਦੇ ਰਬੜ ਦੀ ਗੋਲੀ ਨਹੀਂ ਲੱਗੀ, ਸਗੋਂ ਉਸ ਦੇ ਬਾਰਾਂ ਬੋਰ ਦੀ ਗੋਲੀ ਲੱਗੀ ਹੈ, ਉਹਦੇ ਬਾਰਾਂ ਬੋਰ ਦਾ ਬਰਸਟ ਲੱਗਿਆ, ਜਿਸ ਤੋਂ ਬਾਅਦ ਉਸ ਦੀ ਮੌਤ ਹੋਈ ਹੈ। ਇਸ ਆਧਾਰ ਦੇ ਉੱਤੇ ਸੂਤਰਾਂ ਮੁਤਾਬਕ ਇਸ ਲਈ ਕਿਹਾ ਜਾ ਰਿਹਾ ਹੈ ਕਿਉਂਕਿ ਸ਼ੁਭਕਰਨ ਸਿੰਘ ਦੇ ਬਾਡੀ ਦੇ ਵਿੱਚੋਂ ਜਿੱਥੇ ਉਹਦੇ ਸੱਟ ਲੱਗੀ ਸੀ, ਜਿੱਥੇ ਉਹਦੇ ਫੱਟ ਲੱਗਿਆ ਸੀ ਬਰਸਟ ਤੋਂ ਬਾਅਦ, ਉਸ ਥਾਂ ਤੋਂ ਰਬੜ ਦੀ ਥਾਂ ਦੇ ਉੱਤੇ ਧਾਤ ਮਿਲੀ ਹੈ, ਧਾਤ ਦੇ ਕੁਝ ਕਣ ਮਿਲੇ ਨੇ ਉੱਥੇ ਅੰਦਰ ਉਹਦੀ ਬਾਡੀ ਦੇ ਵਿੱਚ, ਜਿਸ ਤੋਂ ਇਹ ਪ੍ਰਮਾਣ ਹੁੰਦਾ ਹੈ ਕਿ ਜੇ ਰਬੜ ਦੀ ਗੋਲੀ ਚੱਲਦੀ ਤਾਂ ਰਬੜ ਦੇ ਕੁਝ ਨਿਸ਼ਾਨ ਮਿਲਣੇ ਸਨ ਜਾਂ ਉੱਦਾਂ ਦਾ ਡੈਮੇਜ ਹੋਇਆ ਉੱਥੇ ਮਿਲਣਾ ਸੀ, ਪਰ ਉਸ ਫੱਟ ਤੋਂ ਉਹਨਾਂ ਨੂੰ ਧਾਤ ਦੇ ਕੁਝ ਕਣ ਮਿਲੇ ਨੇ, ਜਿਸ ਤੋਂ ਇਹ ਸਾਫ਼ ਜ਼ਾਹਿਰ ਹੁੰਦਾ ਆ ਕਿ ਉਹ ਬਾਰਾਂ ਬੋਰ ਦੀ ਗੋਲੀ ਦੇ ਵਿੱਚ ਬਾਰਾਂ ਬੋਰ ਦੇ ਬਰਸਟ ਤੋਂ ਬਾਅਦ ਜਿਹੜੇ ਛਰਰੇ ਲੱਗਦੇ ਨੇ, ਉਹਨਾਂ ਛਰਰਿਆਂ ਦਾ ਜਿਹੜਾ ਉਹ ਕਣ ਹੈਗੇ ਨੇ, ਉਹ ਧਾਤ ਹੈਗੀ ਹੈ, ਜਿਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਸ਼ੁਭਕਰਨ ਸਿੰਘ ਦੇ ਉੱਤੇ ਬਾਰਾਂ ਬੋਰ ਦਾ ਫਾਇਰ ਕੀਤਾ ਗਿਆ ਸੀਗਾ, ਜਿਸ ਤੋਂ ਬਾਅਦ ਸ਼ੁਭਕਰਨ ਸਿੰਘ ਦੀ ਮੌਤ ਹੁੰਦੀ ਹੈ। ਸੂਤਰਾਂ ਹਵਾਲੇ ਤੋਂ ਇਹ ਤੱਥ ਜਿਹੜੇ ਨੇ ਸਾਹਮਣੇ ਆ ਰਹੇ ਨੇ। ਹਾਲਾਂਕਿ ਹੁਣ ਵੱਡੇ ਸਵਾਲ ਜਿਹੜੇ ਨੇ ਉਹ ਹਰਿਆਣਾ ਪ੍ਰਸ਼ਾਸਨ ਦੇ ਉੱਤੇ ਖੜੇ ਹੋ ਰਹੇ ਨੇ। ਇਸ ਵਾਸਤੇ ਖੜੇ ਹੋ ਰਹੇ ਨੇ ਕਿਉਂਕਿ ਸ਼ੁਭਕਰਨ ਸਿੰਘ ਦੀ ਜਦੋਂ ਮੌਤ ਹੁੰਦੀ ਹੈ, ਉਸ ਦੇ ਮਾਮਲੇ ਦੇ ਵਿੱਚ ਐਫ ਆਈ ਆਰ ਦਰਜ ਕਰਨ ਦੀ ਗੱਲ ਹੋ ਰਹੀ ਹੁੰਦੀ ਹੈ, ਉਸ ਵੇਲੇ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਇੱਕ ਸਟੇਟਮੈਂਟ ਦਿੱਤੀ ਜਾਂਦੀ ਹੈ। ਖਾਸ ਤੌਰ ਤੇ ਕਿਹਾ ਜਾਂਦਾ ਹੈ ਕਿ ਇਹ ਸਾਰਾ ਕੁਝ ਹਰਿਆਣੇ ਦੀ ਹਦੂਦ ਦੇ ਅੰਦਰ ਹੋਇਆ, ਜਿਸ ਵਾਸਤੇ ਇਸ ਉੱਤੇ ਕਾਰਵਾਈ ਕਰਨ ਦਾ ਪਹਿਲਾ ਅਧਿਕਾਰ ਹਰਿਆਣੇ ਦਾ ਹੈਗਾ ਆ, haryana police ਦਾ ਹੈਗਾ। ਔਰ ਹਰ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਸ਼ੁਭਕਰਨ ਸਿੰਘ ਦੀ ਬਾਡੀ ਜਿਹੜੀ ਹੈ ਉਹ ਹਰਿਆਣਾ ਆਪਣੇ ਕੋਲ ਲੈ ਲਵੇ, haryana police ਇਸ ਉੱਤੇ ਕਾਰਵਾਈ ਕਰਨੀ ਸ਼ੁਰੂ ਕਰ ਦੇਵੇ। ਇਸ ਦਾ ਇੱਕ ਕਾਰਨ ਇਹ ਦੱਸਿਆ ਜਾ ਸਕਦਾ ਆ, ਇਹ ਇਲਜ਼ਾਮ ਲਗਾਇਆ ਜਾ ਸਕਦਾ ਆ ਕਿ ਹਰਿਆਣਾ ਪ੍ਰਸ਼ਾਸਨ ਕੀ ਕਿਤੇ ਨਾ ਕਿਤੇ ਸ਼ੁਭਕਰਨ ਸਿੰਘ ਦੇ ਇਸ ਮਾਮਲੇ ਦੇ ਵਿੱਚ ਅਸਲ ਕਾਰਨ ਲੁਕਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਜੇ ਇਹ ਗੱਲ ਸਹੀ ਹੈ ਕਿ ਸ਼ੁਭਕਰਨ ਸਿੰਘ ਦੇ ਬਾਰਾਂ ਬੋਰ ਦੀ ਗੋਲੀ ਲੱਗੀ ਹੈ, ਬਾਰਾਂ ਬੋਰ ਦਾ ਬਰਸਟ ਲੱਗਿਆ, ਜਿਸ ਤੋਂ ਬਾਅਦ ਸ਼ੁਭਕਰਨ ਸਿੰਘ ਦੀ ਮੌਤ ਹੋਈ ਹੈ, ਤਾਂ ਕੀ ਇਸ ਨੂੰ ਲੁਕਾ ਕੇ, ਬਾਰਾਂ ਬੋਰ ਦੇ ਫਾਇਰ ਨੂੰ ਲੁਕਾ ਕੇ ਤੇ ਰਬੜ ਦੀ ਗੋਲੀ ਦਾ ਫਾਇਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾਣੀ ਸੀ? ਜੇ ਇਸ ਵਾਸਤੇ ਸ਼ੁਭਕਰਨ ਸਿੰਘ ਦੀ ਕਾਰਵਾਈ haryana police ਕਰਨਾ ਚਾਹੁੰਦੀ ਸੀ? ਵੱਡੇ ਸਵਾਲ ਹੁਣ haryana police ਦੇ ਉੱਤੇ ਖੜੇ ਹੋਣ ਲੱਗ ਗਏ ਨੇ। haryana police ਬਾਰ-ਬਾਰ ਹੀ ਕਹਿ ਰਹੀ ਸੀ ਕਿ ਜੀਂਦ ਦੇ ਗੜੀ ਇਲਾਕੇ ਦੇ ਵਿੱਚ ਸ਼ੁਭਕਰਨ ਸਿੰਘ ਦੇ ਨਾਲ ਇਹ ਹਾਦਸਾ ਵਾਪਰਿਆ, ਜਿਸ ਵਾਸਤੇ ਇਹ haryana police ਦੀ ਜ਼ਿੰਮੇਵਾਰੀ ਬਣਦੀ ਹੈ, ਜਦਕਿ ਕਿਸਾਨ ਉੱਥੇ ਮੌਜੂਦ ਜਿਹੜੇ ਸੀਗੇ ਮੌਕੇ ਤੇ, ਉਹਨਾਂ ਦਾ ਇਹੀ ਬਾਰ-ਬਾਰ ਕਹਿਣਾ ਸੀ ਕਿ ਸ਼ੁਭਕਰਨ ਸਿੰਘ ਉਸ ਵੇਲੇ ਖਨੌਰੀ ਬਾਰਡਰ ਤੇ ਸੀ ਜਦੋਂ ਉਸ ਨੂੰ ਗੋਲੀ ਲੱਗੀ ਹੈ ਤੇ ਉਹ ਫੌਰੀ ਤੌਰ ਦੇ ਉੱਤੇ ਉੱਥੇ ਡਿੱਗ ਗਿਆ ਸੀ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਲਿਜਾਂਦਾ ਗਿਆ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਹਰਿਆਣਾ ਪ੍ਰਸ਼ਾਸਨ ਤੇ ਜਿੱਥੇ ਵੱਡੇ ਸਵਾਲ ਖੜੇ ਹੋ ਰਹੇ ਨੇ, ਉੱਥੇ ਹੀ ਫਿਲਹਾਲ ਸੂਤਰਾਂ ਮੁਤਾਬਕ ਇੱਕ ਖੁਲਾਸਾ ਜ਼ਰੂਰ ਹੋਇਆ ਕਿ ਰਬੜ ਦੀ ਗੋਲੀ ਨਹੀਂ ਹੈ, ਸ਼ੁਭਕਰਨ ਸਿੰਘ ਦੇ ਬਾਰਾਂ ਬੋਰ ਦਾ ਬਰਸਟ ਲੱਗਿਆ ਹੈ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ।
Subscribe to One India channel and never miss an update.